ਭਾਈ ਜਸਵੰਤ ਸਿੰਘ ਖਾਲੜਾ, ਜਿਨ੍ਹਾਂ ਨੇ ਤਕਰੀਬਨ ਪੰਜਾਬ ਦੇ ਪੱਚੀ ਹਜ਼ਾਰ ਤੋਂ ਵੱਧ ਨੌ- ਨੌਜਵਾਨਾਂ ਨੂੰ ਮ੍ਰਿਤਕ ਦੇਹਾਂ ਦੀ ਨਿਸ਼ਾਨਦੇਹੀ ਕੀਤੀ, ਲੱਭਿਆ, ਉਹ ਇੱਕ ਬੜੀ ਪਿਆਰੀ ਗੱਲ ਕਹਿੰਦੇ ਹੁੰਦੇ ਸਨ। ਉਹਨਾਂ ਨੇ ਕਹਿਣਾ, ਖਾਲਸਾ ਜੀ, ਇੱਕ ਗੱਲ ਚੇਤੇ ਰੱਖਿਓ, ਗੁਰੂ ਗੋਬਿੰਦ ਸਿੰਘ ਨੇ ਖਾਲਸਾ ਮਨੁੱਖੀ ਅਧਿਕਾਰਾਂ ਦੀ ਰਾਖੀ ਵਾਸਤੇ ਬਣਾਇਆ ਹੈ। ਇਹ ਖਾਲਸਾ ਬਣਾਉਣ ਦਾ ਮਕਸਦ ਹੈ ਕਿ ਖਾਲਸਾ ਮਨੁੱਖੀ ਅਧਿਕਾਰਾਂ ਦੀ ਰਾਖੀ ਕਰੇ, ਪਰ ਚੇਤੇ ਰੱਖਿਓ, ਜੇ ਖਾਲਸਾ ਆਪਣੇ ਅਧਿਕਾਰਾਂ ਦੀ ਰਾਖੀ ਨਾ ਕਰ ਸਕਿਆ ਤੇ ਤੁਸੀਂ ਦੁਨੀਆ ਨੂੰ ਖਾਲਸੇ ਦੇ ਅਰਥ ਕਦੀ ਨਹੀਂ ਸਮਝਾ ਸਕਦੇ। ਕੀ ਸਮਝਾਓਗੇ? ਇਹ ਦੁਨੀਆ ਜਿਹੜਾ ਮਨੁੱਖਾਂ ਦੇ, ਦੁਨੀਆ ਦੇ ਲੋਕਾਂ ਦੀ ਰਾਖੀ ਵਾਸਤੇ ਖੜ ਜਾਂਦਾ ਸੀ, ਲੜ ਪੈਂਦਾ ਸੀ, ਅੱਜ ਜਦੋਂ ਇਹਦੇ ਅਧਿਕਾਰਾਂ ਤੇ ਡਾਕੇ ਵੱਜਦੇ, ਅੱਜ ਇਹਦੇ ਅਧਿਕਾਰ ਨੱਪੇ ਜਾਂਦੇ, ਇਹ ਆਪਣੀਆਂ ਛੋਟੀਆਂ-ਮੋਟੀਆਂ ਅਹੁਦੇਦਾਰੀਆਂ ਦੇ ਵਾਸਤੇ, ਛੋਟੇ-ਮੋਟੇ ਲਾਲਚਾਂ ਦੇ ਵਾਸਤੇ ਚੁੱਪ ਕਰਕੇ ਇਹਦੇ ਅੰਦਰ ਬਹਿ ਜਾਂਦਾ ਹੈ। ਫਿਰ ਕੀ ਦੁਨੀਆ ਨੂੰ ਅਰਥ ਦੱਸੇਗਾ ਖਾਲਸੇ ਦੇ? ਫਿਰ ਕੀ ਅਸੀਂ ਆਪਣੇ ਇਸ ਨਿਆਰੇਪਣ ਦੀ ਵਿਆਖਿਆ ਕਰਾਂਗੇ? ਸਾਡਾ ਨਿਆਰਾਪਣ ਕੋਈ ਨਹੀਂ ਰਹਿੰਦਾ।